ਇਹ ਪੋਸਟਰ ਕਦੋਂ?
ਉਹਦੇ ਐਂਗਲ ਦੇ ਉੱਪਰ ਹੀ ਲਾ ਕੇ ਗਏ ਆ।
ਪੋਸਟਰ ਤਾਂ ਕੱਢੋ, ਪੋਸਟਰ ਮਾੜਾ ਚੱਕ ਕੇ ਦਿਖਾ ਦਿਓ। ਸਾਰਾ ਪ੍ਰੋਗਰਾਮ ਸੀ।
ਓਏ, ਆਪਣੇ ਵਾਈਟ ਦਿਓ ਕੋਈ ਬੰਦਾ ਡਾਕਟਰ।
ਭਾਜੀ, ਜ਼ਿਆਦਾ ਕਰਾ ਦਿਓ ਨਾ, ਮੌਕੇ ਤੇ ਹੋਊਗੇ। ਕੰਪਲੇਂਟ ਦਿੰਦੇ ਆ,
ਪਰਚਾ ਕਰ ਦਿਓ ਇਹਨਾਂ ਨੂੰ, ਪਾਸਟਰ ਤੇ ਹੋਣਾ ਚਾਹੀਦਾ ਭਾਜੀ।
ਕੰਪਲੇਂਟ ਅਸੀਂ ਦਿੰਦੇ ਆ, ਪਰਚਾ ਕਰੋ।
ਵਾਈਟ ਦਿਓ ਯਾਰ ਇੱਕ ਜਣਾ।
ਕੌਣ ਦਊਗਾ? ਆਬਾਦ ਤੂੰ ਕਹਿੰਦਾ ਵਾਈਟ ਦਵਾਓ।
ਅੱਗੇ ਕਰ ਦੋ ਨਾ, ਆਹ ਵਾਲਾ ਅੱਗੇ ਕਰ ਦਿਓ ਨਾ, ਮਿਲ ਜਾਊਗਾ।
ਪਾੜ ਕੇ ਥੱਲੇ ਸਿੱਟ ਗਏ ਉਹਨੂੰ ਤੇ ਆਪਣਾ ਲਾ ਗਿਆ।
ਉਹ ਲਿਆਓ, ਬੰਦਾ ਲਿਆਓ।
ਪਰਸੋਂ ਪਰਸੋਂ ਲਾਇਆ, ਕੱਲ ਰਾਤੀ ਲਾ ਗਏ ਆ।
ਹਾਂਜੀ ਭਾਜੀ, ਕੀ ਮਾਮਲਾ ਹੈ ਸਾਰਾ, ਜਿਹੜੇ ਪੋਸਟਰ ਪਾੜੇ ਹੋਏ ਆ?
ਬੋਰਡ ਆਪਣੇ ਆਪ ਉਤਾਰ ਕੇ ਲੈ ਜਾਣ। ਸਾਡੀ ਇੱਕ ਸਾਰੀ ਸੰਗਤ ਵੱਲੋਂ, ਜਿੰਨੀ ਵੀ ਸੰਗਤ ਹੈ ਸਾਡੀ ਬੰਗਿਆਂ ਦੀ ਜਾਂ ਫਗਵਾੜੇ ਦੀ, ਜਲੰਧਰ ਦੀ, ਜਿੰਨੀ ਵੀ, ਇਹ ਸਾਰਿਆਂ ਵੱਲੋਂ ਅਸੀਂ ਇੱਕ ਬੇਨਤੀ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਕਿ 24 ਘੰਟਿਆਂ ਦਾ ਟਾਈਮ ਹੈ, ਉਸ ਬੰਦਿਆਂ ਦੇ ਕੋਲ, ਆਪਣਾ ਬੋਰਡ ਉਤਾਰ ਕੇ ਲੈ ਜਾਣ।
ਨਹੀਂ ਨਹੀਂ, ਜਿਵੇਂ ਪਾੜਿਆ ਏਦਾਂ ਹੀ
ਤੇ ਅਗਰ 24 ਘੰਟਿਆਂ ਦੇ ਵਿੱਚ ਅਗਰ ਬੋਰਡ ਨਾ ਲੱਗਾ ਤੇ ਅਸੀਂ ਇਸ ਫਗਵਾੜੇ ਦਾ ਚੱਕਾ ਜਾਮ ਕਰਾਂਗੇ। ਜਿੰਨੀ ਵੀ ਸਾਡੀ ਸੰਗਤ ਹੈ ਮਹਾਰਾਜ ਦੀ, ਇਹ ਸਾਡੇ ਮਹਾਰਾਜ ਦੀ ਬੇਅਦਬੀ ਕੀਤੀ ਇਹਨਾਂ ਬੰਦਿਆਂ ਨੇ, ਇਹ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ
ਇਹ ਅਸੀਂ 24 ਘੰਟਿਆਂ ਦਾ ਟਾਈਮ ਦਿੰਦੇ ਹਾਂ ਇਹਨਾਂ ਬੰਦਿਆਂ ਨੂੰ, ਜਿਹੜੇ ਪੰਜ ਬੰਦਿਆਂ ਨੇ ਹਰਕਤ ਕੀਤੀ ਹੈ।
ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਤਾ ਤੁਸੀਂ?
ਅਗਰ ਇਹਨਾਂ ਨੇ ਬੋਰਡ ਆਪਣਾ ਨਾ ਉਤਾਰਿਆ ਤੇ ਪੂਰਾ ਫਗਵਾੜਾ ਜਾਮ ਕੀਤਾ ਜਾਊਗਾ 24 ਘੰਟਿਆਂ ਬਾਅਦ।
ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰ ਦਿੱਤਾ ਸਰ?
ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸ਼ਿਕਾਇਤ ਕੀਤੀ ਆ ਭਾਜੀ?
ਹਾਂਜੀ, ਜੋ ਇਹਨਾਂ ਤੇ ਕਾਰਵਾਈ ਬਣਦੀ ਉਹ ਹੋਣੀ ਚਾਹੀਦੀ ਹੈ।
ਹੁਣ ਸ਼ਿਕਾਇਤ ਕਰ ਦਿੱਤੀ?
ਅਗਰ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ, ਅਸੀਂ ਆਪਣੇ ਹਿਸਾਬ ਨਾਲ ਕਾਰਵਾਈ ਕਰਾਂਗੇ ਇਹਨਾਂ ਤੇ।
ਪੁਲਿਸ ਵਾਲੇ ਆਏ ਕਿ ਮੌਕਾ ਦੇਖਣ ਇੱਥੇ?
ਅਜੇ ਤੱਕ ਕੋਈ ਨਹੀਂ ਆਇਆ ਜੀ।
ਕਿੰਨਾ ਟਾਈਮ ਹੋ ਗਿਆ ਫੋਨ ਕੀਤੇ ਨੂੰ?
ਨਹੀਂ, ਪੁਲਿਸ ਨੂੰ ਹਜੇ ਇਨਫੋਰਮ ਨਹੀਂ ਕੀਤਾ, ਪੁਲਿਸ ਨੂੰ ਇਨਫੋਰਮ ਕਰਨ ਲੱਗੇ ਆ ਜੀ ਬਸ।
ਨਹੀਂ, ਜਿਹੜੇ ਤੁਹਾਡੀ ਜਿਹੜਾ
ਅਸੀਂ ਫੇਰ ਬਾਰ-ਬਾਰ ਇਹ ਗੱਲ ਕਹਿੰਦੇ ਹਾਂ ਪ੍ਰਸ਼ਾਸਨ ਨੂੰ ਕਿ ਇਸ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਪਹਿਲੇ ਬੋਰਡ ਤੁਹਾਡੇ ਪਹਿਲੇ ਤਾਂ ਪ੍ਰੈਸ ਵਾਲਿਆਂ ਦਾ ਧੰਨਵਾਦ, ਤੁਸੀਂ ਇੱਕ ਸੱਦੇ ਤੇ ਮੌਕੇ ਤੇ ਫਟਾਫਟ ਆ ਗਏ ਆ।
ਅਸੀਂ 10 ਮਿੰਟ ਪਹਿਲੇ ਦੇਖਿਆ, ਉਸੇ ਦੌਰਾਨ ਤੁਸੀਂ ਆ ਗਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰੀ ਪ੍ਰੈਸ ਜਿੰਨੀ ਇੱਥੇ ਮੌਜੂਦ ਆ।
ਤੁਹਾਨੂੰ ਇਸ ਘਟਨਾ ਦਾ ਕਿੱਦਾਂ ਪਤਾ ਲੱਗਾ ਤੁਹਾਨੂੰ?
ਭਾਈ, ਅਸੀਂ ਇੱਧਰੋਂ ਨਿਕਲ ਰਹੇ ਸੀ, ਸਾਡਾ ਕੋਈ ਸੇਵਾਦਾਰ ਨਿਕਲ ਰਿਹਾ ਸੀ, ਜਿਹੜਾ ਬੋਰਡ ਲਾਂਦਾ ਉਹ ਚੈੱਕ ਕਰਦੇ ਸਾਰੇ ਬੋਰਡ ਠੀਕ ਆ, ਕੋਈ ਨਹੀਂ ਕੋਈ ਡਿੱਗ ਤਾਂ ਨਹੀਂ ਗਿਆ ਕੋਈ। ਸਾਡੇ ਗੁਰੂ ਮਹਾਰਾਜ ਫੋਟੋ ਤੇ ਹੈਗੇ, ਇਹ ਪੋਸਟਰ ਤੇ ਆ ਸਾਡੇ ਵੱਡੇ ਮਹਾਰਾਜ ਬੀਬੀ ਸੱਤਿਆ ਦੇਵੀ ਜੀ, ਨਾਲੇ ਬਾਬਾ ਜੀ ਦਾ ਸਰੂਪ ਆ, ਮਾਤਾ ਜੀ ਦਾ ਸਰੂਪ ਲੱਗਾ ਹੋਇਆ ਵਾ। ਅਸੀਂ ਦੇਖਣਾ ਸੀ ਕੋਈ ਬੋਰਡ ਖਰਾਬ ਤਾਂ ਨਹੀਂ, ਪਰ ਇਹ ਬੋਰਡ ਫਟਿਆ, ਪਹਿਲੇ ਬੋਰਡ ਫਟਿਆ ਨਿਕਲਿਆ ਮੇਨ ਚੌਂਕ ਆ।
ਇਹ ਬੰਦਿਆਂ ਨੇ ਸਾਡੇ ਧਰਮ ਤੇ ਅਟੈਕ ਕੀਤਾ ਹੋਇਆ, ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਜਿਹੜਾ ਭਾਈ ਆ ਮਸੀਹ ਵਾਲਾ ਬੋਰਡ ਲੱਗਾ ਪਿੱਛੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ ਤੁਸੀਂ?
ਇਹਨਾਂ ਨੇ
ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ ਜੀ। ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ। ਇਹ ਕਹਿੰਦੇ ਜੀ ਮੈਂ ਪੁੱਛਦਾ ਦੱਸਦਾ ਜੀ, ਪੁੱਛਦਾ ਦੱਸਦਾ।
ਜੈਕਾਰਾ ਸਿੱਧ ਜੋਗੀਨਾਥ ਦਾ, ਬੋਲ ਸਾਚੇ ਦਰਬਾਰ ਕੀ ਜੈ। ਬਾਬਾ ਜੀ ਦੀ ਚੌਂਕੀ ਫਗਵਾੜੇ ਦੇ ਵਿੱਚ ਬੰਗਿਆਂ ਵਾਲੇ ਰੰਗੜ ਬਾਦਸ਼ਾਹ ਜੀ ਦੀ ਹੋ ਰਹੀ ਆ। ਉਸ ਉਪਲਕਸ਼ ਦੇ ਵਿੱਚ ਜਿਹੜੇ ਫਲੈਕਸ ਅਸੀਂ ਲਗਾਈ ਸੀਗੀ ਗੋਲ ਚੌਂਕ ਦੇ ਵਿੱਚ, ਇਹ ਪਰਸੋਂ ਰਾਤੀ ਲੱਗੀ ਆ ਔਰ ਅੱਜ ਅਸੀਂ ਦੇਖਿਆ ਸਵੇਰੇ ਦੁਪਹਿਰ ਨੂੰ ਸਾਨੂੰ ਪਤਾ ਲੱਗਾ ਵੀ ਸਾਡੀ ਫਲੈਕਸ ਨੂੰ ਉਤਾਰ ਕੇ ਬਹੁਤ ਹੀ ਮਤਲਬ ਭੱਦੇ ਢੰਗ ਦੇ ਨਾਲ ਉਹਨਾਂ ਨੇ ਉਹਨੂੰ ਲਾਹ ਕੇ ਆਪਣੀ ਫਲੈਕਸ ਜਿਹੜੀ ਲਗਾਤੀ ਆ। ਤੇ ਅਸੀਂ ਜਿਹੜੀ ਪ੍ਰਸ਼ਾਸਨ ਨੂੰ ਵੀ ਇਹ ਦੱਸਿਆ ਗਿਆ ਆ ਕਿ ਭਾਈ ਇਹ ਕੰਮ ਜਿਹੜਾ ਹੈਗਾ ਆ, ਇਹ ਇਸ ਹਿਸਾਬ ਦਾ ਹੋਵੇ ਕਿ ਕਿਸੇ ਨੂੰ ਵੀ ਜਿਹੜਾ ਆ ਇਹਦੇ ਵਿੱਚ ਹੋਣਾ ਨਹੀਂ ਚਾਹੀਦਾ। ਬੇਅਦਬੀ ਜਿਹੜੀ ਮਹਾਰਾਜ ਦੀ ਹੋਈ ਆ ਤੇ ਇਹ ਸਾਡੇ ਕੋਈ ਵੀ ਗੁਰ ਭਾਈ ਸਾਰੇ ਆਪਣੇ ਪੰਜਾਬ ਦੇ ਵਿੱਚ ਆ, ਸਾਰੇ ਦੇਸ਼ ਦੇ ਵਿੱਚ ਸਾਡੇ ਹੈਗੇ ਨੇ, ਤੇ ਇਹ ਕਿਸੇ ਤਰ੍ਹਾਂ ਦਾ ਵੀ ਜਿਹੜਾ ਨਾ ਇਹੋ ਜਿਹਾ ਝੱਲਿਆ ਨਹੀਂ ਜਾਊਗਾ ਜੋ ਵੀ ਇਹਨਾਂ ਨੇ ਕਾਰਾ ਕੀਤਾ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਮੰਗਦੇ ਆ ਵੀ ਇਹ ਜਿਨ੍ਹਾਂ ਨੇ ਵੀ ਇਹ ਪਾੜਿਆ, ਉਹਨਾਂ ਨੂੰ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਅੰਕਲ, ਬੋਰਡ ਕਾਹਦਾ ਸੀਗਾ ਲਾ ਕੇ ਗਏ ਤੁਸੀਂ ਪਹਿਲਾਂ?
ਸਾਡੇ ਗੁਰੂ ਮਹਾਰਾਜ ਦੀ ਚੌਂਕੀ ਆ ਫਗਵਾੜੇ ਦੇ ਵਿੱਚ, 20 ਮਾਰਚ ਨੂੰ ਆ ਰਿਹਾ ਹਾਈ ਦੇ ਵਿੱਚ, ਤੇ ਅਸੀਂ ਪਰਸੋਂ ਰਾਤੀ ਇੱਥੇ ਬੋਰਡ ਲਾਇਆ ਵਾ। ਅੱਜ ਆਹ ਮਸੀਹ ਦੀ ਖੁਸ਼ਖਬਰੀ, ਜਿਹੜੇ ਆ ਪਾਸਟਰ ਜੀ ਆ, ਇਹਨਾਂ ਨੇ ਸਾਡਾ ਬੋਰਡ ਪੜਵਾ ਦਿੱਤਾ ਵਾ। ਇਹ ਹਰਕਤ ਨਿੰਦਨਯੋਗ ਆ, ਇਹਨਾਂ ਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਪ੍ਰੈਸ ਰਿਪੋਰਟਰ ਮੱਕੜ ਸਾਹਿਬ ਆ, ਸਾਰਿਆਂ ਨੂੰ ਪਤਾ ਲੁਧਿਆਣੇ 'ਚ ਮਸ਼ਹੂਰ ਆ। ਉਹਨਾਂ ਨੇ ਸਵਾਲ ਕੀਤਾ ਸੀ, ਤੁਸੀਂ ਇੱਕ ਬੰਦੇ ਨੂੰ ਹੱਥ ਲਾਉਂਦੇ, ਛੱਤੀਆਂ ਨੂੰ ਕਰੰਟ ਪੈਂਦਾ, ਪੈਰਾਲਾਈਜ਼ ਬੰਦੇ ਤੁਹਾਡੇ ਕੋਲ 10 ਲੈ ਕੇ ਆਉਂਦੇ, ਤੁਸੀਂ ਇੱਕ ਸਹੀ ਕਰ ਦੋ, ਸਾਰੀ ਉਮਰ ਤੁਹਾਡੀ। ਅਸੀਂ ਕਹਿੰਦੇ ਤੁਸੀਂ ਇਦਾਂ ਦੇ ਕੰਮ ਨਾ ਕਰੋ ਜਿਹਦੇ ਵਿੱਚ ਨਿੰਦਣਯੋਗ ਆ। ਸਾਰੇ ਵਰਲਡ ਨੂੰ ਪਤਾ ਤੁਸੀਂ ਕੀ ਕੰਮ ਕਰਦੇ ਪਏ। ਸਾਡਾ ਹੋਰ ਕੋਈ ਬੋਰਡ ਫਟਿਆ, ਇਹ ਜ਼ਿੰਮੇਵਾਰ ਹੋਊਗੇ। ਜੇ ਮੈਨੂੰ ਤੇ ਸਾਡੀ ਸੰਗਤ ਨੂੰ ਕੋਈ ਧਮਕੀ ਆਂਦੀ ਹੈ, ਪੰਜ ਬੰਦੇ ਜ਼ਿੰਮੇਵਾਰ ਹੋਣਗੇ। ਸ਼ਕਲਾਂ ਦਿਖਾ ਦਿਓ ਇਹਨਾਂ ਦੀ।
ਹੁਣ ਤੁਹਾਡਾ ਕੀ ਐਕਸ਼ਨ?
ਸਰਕਾਰੀ ਕੈਮਰੇ ਲੱਗੇ ਹੋਏ ਆ ਅੱਗੇ ਵੀ।
ਸਰਕਾਰੀ ਕੈਮਰੇ ਲੱਗੇ, ਪ੍ਰਸ਼ਾਸਨ ਨੂੰ ਮੰਗ ਕਰਦੇ ਕਾਰਵਾਈ ਜਲਦੀ ਤੋਂ ਜਲਦੀ ਕੀਤੀ ਜਾਵੇ ਇਹਨਾਂ ਸਾਰਿਆਂ ਤੇ।
ਕੋਈ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ?
ਖੋਜੇਵਾਲ ਵਾਲੇ ਪਾਸਟਰ ਜੀ ਆ, ਹਦੀਆਬਾਦ ਦਾ ਐਡਰੈਸ ਲਿਖਿਆ ਹੋਇਆ ਜੀ।
ਇੱਕ ਟਾਈਮ ਦਿਓ ਸ਼ਰਮਾ ਜੀ, ਇੱਕ ਟਾਈਮ ਦਿਓ, 24 ਘੰਟੇ।
ਅੱਜ ਜਿਹੜਾ ਗੋਲ ਚੌਂਕ ਦੇ ਵਿੱਚ ਪੋਸਟਰ ਫਾੜਿਆ ਗਿਆ ਗੁਰੂ ਮਹਾਰਾਜ ਰੰਗੜ ਬਾਦਸ਼ਾਹ ਜੀ ਦਾ, ਉਹਦੇ ਵਿੱਚ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਕੱਲ ਬਾਏ ਨੇਮ ਉਹਨਾਂ ਬੰਦਿਆਂ ਦੇ ਉੱਤੇ FIR ਹੋਊਗੀ, ਜੋ ਵੀ ਬਣਦੀ ਉਹਨਾਂ ਤੇ ਕਾਰਵਾਈ ਹੋਊਗੀ। ਮੈਡਮ SP, ਆਪਣਾ ਇੰਸਪੈਕਟਰ ਗੌਰਵ ਧੀਰ ਜੀ, ਡੀਐਸਪੀ ਭਾਰਤ ਭੂਸ਼ਣ ਜੀ, ਇਹਨਾਂ ਨੇ ਸਾਰਿਆਂ ਨੇ ਕਿਹਾ ਕਿ ਬਾਕੀ ਇਹਨਾਂ ਨੂੰ ਦੱਸਿਆ ਸੀ ਕਿ ਇਹ ਜਿਹੜਾ ਬੋਰਡ ਲੱਗਾ ਹੋਇਆ, ਕੋਈ ਸ਼ਰਾਰਤੀ ਅਨਸਰ ਆ ਕੇ ਇਹਨੂੰ ਪਾੜ ਦੇਵੇ ਤੇ ਉਹ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ। ਉਹਨਾਂ ਨੇ ਕਿਹਾ ਕਿ ਸਾਡੇ ਦੋ ਬੰਦੇ ਰਾਤ ਭਰ ਇੱਥੇ ਰਹਿਣਗੇ, ਉਹ ਬੋਰਡ ਦੀ ਸਾਡੀ ਜ਼ਿੰਮੇਵਾਰੀ ਹੈ, ਤੁਹਾਡਾ ਉਹਦੇ 'ਚ ਕੋਈ ਨਹੀਂ ਹੈਗਾ।
ਕਿੰਨੇ ਵਜੇ ਦਾ ਸਮਾਂ ਦਿੱਤਾ ਸਵੇਰੇ?
ਕੱਲ ਇਹਨਾਂ ਨੇ ਕਿਹਾ ਸ਼ਾਮ ਤੱਕ ਤੁਹਾਡੇ ਤੇ ਐਕਸ਼ਨ ਹੋ ਜਾਊਗਾ ਔਰ ਬੰਦੇ 'ਚ ਅਸੀਂ ਕਾਰਵਾਈ ਕਰਕੇ ਉਹਨਾਂ ਤੇ FIR ਹੋਊਗੀ, ਬਾਈ ਨੇਮ ਕਰਨਗੇ।